ਇਹਨਾਂ ਦਾ ਸਿਆਪਾ ਹੋ ਜੇ ਮੇਰੇ ਨਹੁੰਆਂ ਦਾ, ਕਿਤੇ ਕੱਖ ਭੰਨ ਕੇ ਦੋਹਰਾ ਨਹੀਂ ਕਰਦੀਆਂ। ਮੇਰੇ ਮਗਰ ਮਗਰ ਲੱਗੀਆਂ ਰਹਿੰਦੀਆਂ ਜਦੋਂ ਮੇਰੀ ਪੈਨਸ਼ਨ ਆਉਂਦੀ ਆ, ਫਲਾਨੀ ਚੀਜ਼ ਲਿਆ ਦੇ, ਢਿੰਗੜੀ ਲਿਆ ਦੇ। ਹੁਣ ਤੇ ਕਿਤੇ ਮਾਈ ਨੂੰ ਪੁੱਛਦਾ ਨਹੀਂ ਕੋਈ, ਕਿਤੇ ਰੋਟੀ ਨਹੀਂ ਟੁੱਕ ਦਾ ਨਹੀਂ ਪਤਾ ਇਹਨਾਂ ਨੂੰ ਸਵੇਰ ਦਾ।
ਤੂੰ ਕੀ ਮਾਤਾ ਬੁੜਬੁੜ ਲਾਈ ਆ?
ਜਾ ਭਾਜੋ ਮੇਰੇ ਲਾਗੋਂ ਤੁਸੀਂ। ਹੁਣ ਆ ਗਈਆਂ ਮੇਰੇ ਸਿਰ ਤੇ ਚੜ ਗਈਆਂ ਜੇ ਆਣ ਕੇ।
ਆਹੋ।
ਬੁੜਬੁੜ ਕਰਨਾ ਨੀ ਮੈਂ, ਸਵੇਰ ਦੀ ਮੈਨੂੰ ਰੋਟੀ ਨੀ ਤੁਸੀਂ ਪਕਾ ਕੇ ਦਿੱਤੀ।
ਚੱਲ ਕੋਈ ਨੀ, ਤੂੰ ਕਿਹੜੀ ਬੁੱਢੀ ਇੰਨੀ, ਤੂੰ ਪਕਾ ਹੀ ਲੈਨੀ ਆ। ਨਾਲੇ ਸਾਨੂੰ ਖਵਾਲ ਦੇ ਸਗੋਂ।
ਤੁਹਾਨੂੰ ਮੈਂ ਦਿੰਨੀ ਆ ਪਰੌਂਠੇ ਲਾ ਕੇ ਚੰਗੀ ਤਰ੍ਹਾਂ।
ਦੇਸੀ ਘਿਓ ਦੇ?
ਦੇਸੀ ਦੇ ਲਾ ਦਿੰਨੀ ਆ।
ਕੋਈ ਨੀ ਮਾਤਾ, ਪਕਾ ਪਕਾ ਹੀ ਖਾਣੇ ਆ ਗਰਮ ਗਰਮ।
ਮੈਨੂੰ ਤਾਂ ਕਿਸੇ ਕੰਜਰ ਨੇ ਪੁੱਛੀ ਨੀ ਸਵੇਰ ਦੀ ਰੋਟੀ, ਤੁਹਾਨੂੰ ਮੈਂ ਦਿੰਨੀ ਲਾ ਲਾ ਹੁਣ।
ਸਾਨੂੰ ਪਤਾ ਸਾਡੀ ਮਾਤਾ ਨੇ ਲਾ ਲੈਣੀ।
ਮਾਤਾ ਉਹ ਤੁਹਾਡੇ ਜੋਗੀ ਆ ਤੇ ਬਸ ਜਦੋਂ ਮੇਰੀ ਪੈਨਸ਼ਨ ਆਉਂਦੀ ਮੇਰੇ ਮਗਰ ਮਗਰ ਲੱਗੀਆਂ ਰਹਿੰਦੀਆਂ, ਸਵੇਰ ਦਾ ਮੈਨੂੰ ਪੁੱਛਿਆ ਨੀ, ਕਿਤੇ ਪਾਣੀ ਦਾ ਘੁੱਟ ਨੀ ਪੁੱਛਦੀਆਂ।
ਕੋਈ ਨੀ, ਪੈਨਸ਼ਨ ਤੇ ਫਿਰ ਲੈਣੀ ਲੈਣੀ ਮਾਤਾ ਤੇਰੇ ਕੋਲ।
ਹੁਣ ਨਾ ਮੈਂ ਤੁਹਾਨੂੰ ਦਿੱਤੀ ਐਰਕਾਂ ਪੈਨਸ਼ਨ, ਤੁਹਾਡਾ ਸਿਆਪਾ ਹੋ ਜੇ, ਮੈਨੂੰ ਕਦੇ ਪੁੱਛਦੀਆਂ ਨੀ ਗਿੱਸਦੀਆਂ ਨੀ, ਤੁਸੀਂ ਆਪਣੇ ਟੌਰਾਂ 'ਚ ਰਹਿੰਦੀਆਂ ਜੇ।
ਗਰਮ ਹੋ ਗਈ ਆ।
ਭਾਵੇਂ ਸਾਨੂੰ।
ਕੋਈ ਨੀ, ਲੈ ਲਾਂਗੇ।
ਦਿੰਨੀ ਤੁਹਾਨੂੰ ਮੈਂ ਚੈੱਕ ਕੱਟ ਕੱਟ ਕੇ ਹੁਣ।
ਕੋਈ ਨੀ ਮਾਤਾ, ਇੰਨਾ ਕੋ ਗੁੱਸੇ ਨਾ ਹੋ।
ਗੁੱਸੇ ਹੋਣਾ ਨੀ, ਤੁਹਾਨੂੰ ਨੀ ਪਤਾ ਬੈਠੀਆਂ ਜੇ ਟੌਰ ਦੇ ਨਾਲ, ਮਾਤਾ ਨੂੰ ਪਾਣੀ ਦਾ ਘੁੱਟ ਨੀ, ਕਿਤੇ ਰੋਟੀ ਨੀ ਟੁੱਕ ਨੀ ਤੁਸੀਂ ਦਿੰਦੀਆਂ।
ਕੋਈ ਗੱਲ ਨੀ। ਮਾਤਾ ਇੱਥੇ ਕੰਮ ਹੁੰਦੀਆਂ ਰੋਟੀਆਂ ਪਕਾਉਣ।
ਹੁਣ ਬਹਿ ਗਈ ਅੱਜ ਚੜ ਚੜ ਕੇ, ਕੁਛ ਕਰ ਦੋ, ਅੱਗ ਤੋਂ ਅੱਗ ਬਾਲ ਦੋ ਮੇਰੇ ਲਾਗੋਂ।
ਸਾਡੇ ਕੋਲ ਨੀ ਅੱਗ ਬਾਲਣੀ, ਅੱਖਾਂ ਖਰਾਬ ਕਰਨੀਆਂ ਹੀ ਆਪਣੀਆਂ।
ਮੇਰੀਆਂ ਨੀ ਹੁੰਦੀਆਂ?
ਅਸੀਂ ਤਾਂ ਗੈਸ ਤੇ ਕਰ ਲੈਂਦੇ, ਤੂੰ ਪਹਿਲਾਂ ਚੁੱਲ੍ਹੇ ਤੇ ਫਾਹ ਲੈਣ ਡਈ ਆਂ।
ਮੇਰੀਆਂ ਵੀ ਅੱਖਾਂ ਖਰਾਬ ਹੁੰਦੀਆਂ ਵਾ।
ਕੋਈ ਨੀ ਮਾਤਾ, ਪਕਾ ਪਕਾ।
ਨਾ ਮੈਂ ਪਕਾਉਣੀਆਂ ਨੀ ਅੱਜ ਰੋਟੀਆਂ, ਨਾ ਮੈਂ ਤੁਹਾਨੂੰ ਪਕਾ ਕੇ ਦੇਣੀਆਂ, ਨਾ ਮੈਂ ਆਪ ਪਕਾਉਣੀਆਂ ਅੱਜ।
ਬਾਪੂ ਕਿੱਥੇ ਗਿਆ ਵਾ?
ਬਾਪੂ ਵੀ ਇੱਥੇ ਹੀ ਹੋਣਾ ਤੇ ਬਾਪੂ ਨੂੰ ਤੁਸੀਂ ਕੀ ਕਹਿਣਾ? ਜਿੰਨੀ ਕੁ ਬੀਬੀ ਨੂੰ ਪੁੱਛਣ ਡਈਆਂ, ਓਨਾ ਕੁ ਬਾਪੂ ਨੂੰ ਪੁੱਛਣਾ ਤੁਸੀਂ।
ਬਾਪੂ ਦੀ ਪੈਨਸ਼ਨ ਆਉਣ ਵਾਲੀ ਹੋਣੀ ਆ।
ਆਹੋ ਕਿ ਪੈਨਸ਼ਨ 'ਚ ਧਿਆਨ ਰਹਿੰਦਾ ਉਹਦਾ ਤੁਹਾਡਾ।
ਚੱਲ ਸੂਟ ਸਾਟ ਲਿਆਵਾਂਗੇ।
ਦਿੰਨੀ ਤੁਹਾਨੂੰ ਵਰੀਆਂ ਖਰੀਦ ਖਰੀਦ ਕੇ ਮੈਂ।
ਮਾਤਾ ਨੇ ਸਾਡੇ ਗੋਹੇ ਚੂਰੂ ਕਰਤੇ ਸਾਰੇ।
ਅੱਗ ਮਾਤਾ ਤੋਂ ਬਾਲ
ਬਾਲਣ ਨਹੀਂ ਡਈ ਮਾਤਾ, ਗੱਲਾਂ ਤੇ ਬੜੀਆਂ ਕਰਦੀ ਆ।
ਜਾਓ, ਮੇਰਾ ਦਿਮਾਗ ਨਾ ਚੱਟੋ ਤੇ ਜਾਓ ਅੱਗ ਉੱਗ ਬਾਲੋ ਤੇ ਮੈਨੂੰ ਵੀ ਰੋਟੀ ਪਕਾ ਕੇ ਦਿਓ ਤੇ ਆਪ ਵੀ ਖਾਓ।
ਲੜਾਈ ਕਰੀ ਜਾਂਦੀ ਹੈ ਲੜਾਈ।